ਅੱਜ ਜਿਹੜਾ ਆਪਾਂ ਅਰਥੀ ਫੂਕ ਮੁਜ਼ਾਹਰਾ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਕਰਮਜੀਤ ਸਿੰਘ ਮਾਨ, ਭਾਰਤੀ ਕਿਸਾਨ ਡਕੌਂਦਾ ਦਾ ਜ਼ਿਲ੍ਹਾ ਪ੍ਰੈਸ ਸਕੱਤਰ ਹਾਂ ਜੀ। ਅੱਜ ਅਸੀਂ ਸੰਯੁਕਤ ਮੋਰਚੇ ਦੇ ਸੱਦੇ ਤੇ ਜਿੱਥੇ ਸਾਰੇ ਭਾਰਤ ਵਿੱਚ ਤਹਿਸੀਲ ਪੱਧਰ ਤੇ ਜ਼ਿਲ੍ਹਾ ਪੱਧਰ ਤੇ ਥਾਂ ਥਾਂ ਤੇ ਇਹ ਜਿਹੜੇ ਅਰਥੀ ਫੂਕ ਮੁਜ਼ਾਹਰੇ ਕੀਤੇ ਜਾ ਰਹੇ ਆ, ਸਾਡੇ ਵੱਲੋਂ ਭਦੌੜ ਤਹਿਸੀਲ 'ਚ ਇਹ ਮੁਜ਼ਾਹਰਾ ਤੇ ਅਰਥੀ ਫੂਕੀ ਗਈ ਆ ਕੇਂਦਰ ਸਰਕਾਰ ਦੀ, ਜੋ ਕਿ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਦੀ। ਜੋ ਹਰਿਆਣਾ ਸਰਕਾਰ ਨੇ ਸਰੇਆਮ ਸਾਡੇ ਨੌਜਵਾਨ ਤੇ, ਤੇਈ ਸਾਲਾਂ ਦੇ ਨੌਜਵਾਨ ਤੇ ਗੋਲੀ ਮਾਰੀ ਹੈਗੀ, ਉਹਦੇ ਰੋਸ ਵਜੋਂ ਸੰਯੁਕਤ ਮੋਰਚੇ ਵੱਲੋਂ ਪ੍ਰੋਗਰਾਮ ਸੀਗਾ ਕਿ ਇਹ ਅਰਥੀਆਂ ਫੂਕੀਆਂ ਜਾਣ, ਕਿਉਂਕਿ ਐਮਐਸਪੀ ਦੀ ਵੱਡੀ ਲੜਾਈ ਆ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਹੈ, ਕਿਸਾਨਾਂ ਨੂੰ ਸਹੀ ਕੀਮਤ ਦਿੱਤੀ ਜਾਵੇ। ਕਿਸਾਨ ਮੰਗਦੇ ਆ ਵੀ ਤੇਈ ਫਸਲਾਂ ਤੇ ਸਹੀ ਕੀਮਤ ਦਿੱਤੀ ਜਾਵੇ, ਤਾਂ ਹੀ ਕਿਸਾਨ ਇਹਨੂੰ ਕਰਜ਼ੇ 'ਚੋਂ ਕੱਢਿਆ ਜਾ ਸਕਦਾ, ਕਿਉਂਕਿ ਕਿਸਾਨ ਵੱਡੀ ਪੱਧਰ ਤੇ ਕਰਜ਼ੇ 'ਚ ਫਸ ਚੁੱਕੇ ਆ, ਜਿਹਨੂੰ ਕੱਢਣ ਲਈ ਇਹ ਭਰਾਵੋ ਐਮਐਸਪੀ ਦੀ ਲੜਾਈ ਆ ਤੇ ਕਰਜ਼ੇ ਦੀ ਲੜਾਈ ਆ, ਜਾਂ ਬੁਢਾਪਾ ਪੈਨਸ਼ਨ ਆ ਗਈ ਦਸ ਹਜ਼ਾਰ ਰੁਪਈਆ ਸੀ ਕਿਸਾਨਾਂ ਮਜ਼ਦੂਰਾਂ ਦਾ ਮੰਗਦੇ ਸੱਠ ਸਾਲ ਤੋਂ ਉੱਪਰ ਆ, ਉਹਨਾਂ ਦੀ ਉਹ ਲਾਈ ਜਾਵੇ। ਇਹਦੇ ਖਿਲਾਫ ਜਿਹੜੇ ਸਾਡੀਆਂ ਦਸ ਬਾਰਾਂ ਮੰਗਾਂ ਗਈਆਂ, ਇਹਦੇ ਖਿਲਾਫ ਭਰਾਵੋ ਸੰਘਰਸ਼ ਲੜ ਰਹੇ ਆ। ਪਰ ਸਰਕਾਰ ਵੱਲੋਂ ਜਿਹੜਾ ਧੱਕਾ ਕੀਤਾ ਜਾਂਦਾ, ਸਰੇਆਮ ਟਰੈਕਟਰ ਭੰਨੇ ਗਏ ਆ, ਵੱਡੀ ਪੱਧਰ ਤੇ ਮਸ਼ੀਨਰੀ ਦਾ ਨੁਕਸਾਨ ਕੀਤਾ ਗਿਆ, ਜਿਹਦੇ ਰੋਸ ਵਜੋਂ ਛੱਬੀ ਤਰੀਕ ਨੂੰ ਸਟੇਟ ਹਾਈਵੇ ਤੇ ਅਸੀਂ ਟਰੈਕਟਰ ਵੀ ਲੈ ਕੇ ਜਾਵਾਂਗੇ, ਕਿਉਂਕਿ ਸਰਕਾਰ ਕਹਿੰਦੀ ਆ ਵੀ ਤੁਸੀਂ ਟਰੈਕਟਰ ਸਟੇਟ ਲੈ ਨਹੀਂ ਸਕਦੇ ਸੜਕ ਤੇ, ਕਿਉਂਕਿ ਸਾਥੋਂ ਜ਼ਮੀਨਾਂ ਲੈ ਕੇ ਸਾਡੀਆਂ ਜ਼ਮੀਨਾਂ ਤੇ ਉਹ ਸਟੇਟ ਹਾਈਵੇ ਬਣਾ ਕੇ ਹੁਣ ਸਾਨੂੰ ਕਹਿ ਰਿਹਾ ਤੁਸੀਂ ਟਰੈਕਟਰ ਨਹੀਂ ਲਿਜਾ ਸਕਦੇ। ਉਹ ਅਸੀਂ ਛੱਬੀ ਤਰੀਕ ਨੂੰ ਟਰੈਕਟਰ ਵੀ ਲਿਜਾਵਾਂਗੇ ਤੇ ਚੌਦਾਂ ਮਾਰਚ ਨੂੰ ਸਾਡਾ ਦਿੱਲੀ ਜਾਣ ਦਾ ਪ੍ਰੋਗਰਾਮ ਆ। ਰਾਮਲੀਲਾ ਗਰਾਊਂਡ 'ਚ ਜਿਹੜੀ ਮਹਾਂ ਪੰਚਾਇਤ ਆ ਸਾਰੇ ਭਾਰਤ ਪੱਧਰੀ ਹੋ ਰਹੀ ਹੈ। ਜਿੰਨਾ ਚਿਰ ਇਹ ਮਸਲੇ ਦਸ ਗਿਆਰਾਂ ਮੰਗਾਂ ਕਿਸਾਨਾਂ ਦੀਆਂ ਪੂਰੀਆਂ ਨਹੀਂ ਹੋਣਗੀਆਂ, ਓਨਾ ਚਿਰ ਸਾਡਾ ਸੰਘਰਸ਼ ਆ ਇਹ ਜਾਰੀ ਰਹੂਗਾ ਤੇ ਲਗਾਤਾਰ ਅਸੀਂ ਸੰਘਰਸ਼ ਦੇ ਮੈਦਾਨ 'ਚ ਤੇ ਲੜਦੇ ਰਹਾਂਗੇ।